ਤੇ ਵੀਡੀਓ ਆਪਣੀ ਅੱਜ ਛੋਟੀ ਬਣੀ ਸੀਗੀ, ਤੇ ਕਿਉਂਕਿ ਬਹੁਤ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆਈ। ਜਦੋਂ ਦੇ ਸਵੇਰ ਤੋਂ ਬਣਾਉਣ ਲੱਗੇ ਭਾਈ, ਜਿਉਂ ਲੱਗੇ ਦੁਪਹਿਰ ਤੱਕ ਕਦੇ ਆਵਾਜ਼ ਆ ਜਾ ਕਰੇ ਤੇ ਕਦੇ ਆਉਂਦੀ ਨਹੀਂ ਸੀਗੀ, ਤੇ ਐਂ ਬਸ ਡੰਗ ਜੇ ਟਪਾਇਆ ਗਾ ਅੱਜ ਮਸਾਂ ਹੀ। ਆ ਜਾਓ ਕਰਾਂ ਮੁੰਡਿਓ ਤੁਸੀਂ ਵੀ ਛੇਤੀ ਛੇਤੀ ਬਾਹਰ, ਧੁੱਪ ਲੱਗਦਾ ਵਧੀਆ ਨਿਕਲਿਆ ਹੀ।
ਕੋਟ ਲਾ ਦੇ।
ਹੈਂ, ਨਹੀਂ ਪੱਕੀ ਗੱਲ ਹੈ, ਵਾਕਈ ਧੁੱਪ ਤਾਂ ਨਿਕਲਿਆ ਹੀ। ਆ ਜਾਓ ਕਰਾਂ ਮੁੰਡਿਓ। ਰਾਤ ਆਪਾਂ ਇੱਥੇ ਰਾਤ ਕੱਟੀ ਹੈ ਜੀ ਪੈਟਰੋਲ ਪੰਪ ਤੇ, ਤੇ ਬਾਈਆਂ ਨੇ ਆਹ ਸ਼ੈੱਡ ਥੱਲੇ ਤੰਬੂ ਕਹਿੰਦੇ ਭਾਈ ਤੁਸੀਂ ਇੱਥੇ ਲਾ ਲਓ, ਤਰੇਲ ਤਰੂਲ ਜ਼ਿਆਦਾ ਪੈਂਦੀ ਹੈਗੀ। ਤੇ ਰਾਤ ਫਿਰ ਆਪਾਂ ਆਹ ਸ਼ੈੱਡ ਥੱਲੇ ਤੰਬੂ ਲਾਇਆ ਸੀਗਾ। ਤੇ ਅੱਜ ਬਾਰ੍ਹਵੇਂ ਮਹੀਨੇ ਦੀ ਤੇਰ੍ਹਾਂ ਤਰੀਕ ਆ ਜੀ, ਦਿਨ ਹੈਗਾ ਸ਼ਨੀਵਾਰ, ਸਾਲ ਦੋ ਹਜ਼ਾਰ ਪੱਚੀ। ਤੇ ਇਹ ਜਗ੍ਹਾ ਹੈਗੀ ਹੈਗੀ ਕੋਟੇ ਤੋਂ ਆਪਾਂ ਥੋੜ੍ਹਾ ਜਿਹਾ ਚਾਰ ਪੰਜ ਕਿਲੋਮੀਟਰ ਅੱਗੇ ਆ, ਕੋਟਾ ਸ਼ਹਿਰ ਤੋਂ ਚਾਰ ਕੁ ਚਾਰ ਕੁ ਕਿਲੋਮੀਟਰ ਅੱਗੇ ਆ। ਤੇ ਵਧੀਆ ਧੁੱਪ ਨਿਕਲੀ ਆ ਜੀ, ਬਸ ਥੋੜ੍ਹੇ ਟਾਈਮ ਤੱਕ ਹੁੰਨੇ ਆ ਕਾਇਮ ਜੇ, ਤੇ ਫਿਰ ਜਿਹੜਾ ਸਫ਼ਰ ਆਪਣਾ ਸ਼ੁਰੂ ਕਰਦੇ ਆਂਗੇ। ਪੈਟਰੋਲ ਪੰਪ ਵਾਲੇ ਬਾਈ ਵੀ ਬੜੇ ਚੰਗੇ ਆ ਜੀ, ਰਾਤ ਇਹਨਾਂ ਨੇ ਚਾਹ ਵੀ ਪਈ ਦੋ ਵਾਰੀ ਭਾਈ, ਆਪ ਹੀ ਬਣਾਉਂਦੇ ਆ ਇਹ ਚਾਹ ਚੂ ਸਾਰਾ ਕੁਛ। ਮਗਰਲੇ ਪਾਸੇ ਇਹਨਾਂ ਦੀ ਰਸੋਈ ਬਣੀ ਹੋਈ ਹੈਗੀ।
ਵਧੀਆ ਚੱਲਦਾ।
ਚਾਚਾ
ਦੇ ਦੋ ਨਾ ਚਾਰ।
ਬਾਈ ਇੱਕ ਮਿੰਟ।
ਕਣਕ ਦੀ ਬਣਾਏ ਬਲ।
ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਈ ਆਵਾਜ਼ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੋਊਗਾ, ਕਿਉਂਕਿ ਆਪਣੇ ਵਾਲੀਆਂ ਜਿਹੜੀਆਂ ਐਡੀਟਿੰਗਾਂ ਆਈਆਂ ਚੱਲ ਨਹੀਂ ਰਹੀਆਂ, ਤੇ ਇਹ ਹਰਪਾਲ ਦੇ ਫੋਨ ਤੇ ਆਪਾਂ ਜਿਹੜੀ ਵੀਡੀਓ ਬਣਾਈ ਜਾਂਦੇ ਹੈਗੇ, ਤੇ ਇੱਧਰ ਉੱਧਰ ਖੱਬਾ ਸੱਜਾ ਕਰਕੇ ਅੱਜ ਦਾ ਦਿਨ ਡੰਗ ਲਾਹਾਂਗੇ, ਕਿਉਂਕਿ ਜਦੋਂ ਦੇ ਸਵੇਰ ਦੇ ਤੁਰਿਆਂ ਲਗਭਗ ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰਕੇ ਆ ਗਏ ਆਂਗੇ। ਤੇ ਜਿਉਂ ਮੱਥਾ ਮਾਰਨਾ ਜਿਉਂ ਮੱਥਾ ਮਾਰਨ ਲੱਗਿਆ ਉਦੋਂ ਦਾ, ਪਰ ਨਹੀਂ ਚੱਲੇ, ਐਂ ਲੱਗਿਆ ਸੀ ਹੁਣ ਵੀ ਚੱਲੇ ਹੁਣ ਵੀ ਚੱਲੇ, ਪਰ ਆਖਰਕਾਰ ਨੂੰ ਹਰਪਾਲ ਦਾ ਫੋਨ ਤੇ ਵੀਡੀਓ ਬਣਾਉਣੀ ਪਈ। ਤੇ ਆਪਾਂ ਜਿਹੜੇ ਪਿੰਡ ਖੜੇ ਆ ਜੀ, ਇੱਧਰ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸਿੰਘ ਸਭਾ। ਪਿੰਡ ਦਾ ਨਾਂ ਹੈਗਾ ਜੀ ਖਰੇੜੀ, ਖਿਰਾੜੀ ਪਿੰਡ ਦਾ ਨਾਂ ਹੈਗਾ ਖਿਰਾੜੀ। ਤੇ ਫਾਟਕ ਪੰਜਾਬੀ ਬਸਤੀ ਪਾਟਨ ਜਿਹੜਾ ਲਿਖਿਆ ਨਾ, ਇਹ ਪਾਟਨ ਤਹਿਸੀਲ ਪੈਂਦੀ ਆ ਤੇ ਜ਼ਿਲ੍ਹਾ ਹੈਗਾ ਬੂੰਦੀ। ਤੇ ਇੱਥੇ ਪੰਜਾਬੀ ਲਗਭਗ ਪੰਜਾਹ ਸੱਠ ਘਰ ਰਹਿੰਦੇ ਹੈਗੇ, ਤੇ ਗੁਰਦੁਆਰਾ ਸਾਹਿਬ ਵੀ ਹੈ ਇੱਧਰ। ਤੇ ਇਹ ਆਪਾਂ ਇੱਧਰ ਲਖੇਰੀ ਵੱਲ ਜਾਈ ਜਾਂਦੇ ਆ, ਲਖੇਰੀ ਤੇ ਇੱਕ ਹੋਰ ਆਊਗਾ ਗਾਹਾਂ ਸਵਾਏ ਮਾਧੋਪੁਰ, ਐਦਾਂ ਦਾ ਕੁਛ ਨਾਮ ਹੈਗਾ, ਸਵਾਏ ਪਤਾ ਨਹੀਂ ਸਵਾਈ ਮਾਧੋਪੁਰ। ਤੇ ਵਿੱਚ ਵਿਚਾਲੇ ਨਾ ਇੱਕ ਬੜੀ ਸੋਹਣੀ ਜਗ੍ਹਾ ਦੇਖਣ ਵਾਲੀ ਹੈਗੀ, ਚਾਲੀ ਕਿਲੋਮੀਟਰ ਹੁਣ ਜਦੋਂ ਆਪਾਂ ਜਾਵਾਂਗੇ ਹੋਰ ਹਨਾ, ਤਾਂ ਬੜੀ ਵਧੀਆ ਜਗ੍ਹਾ ਦੇਖਣ ਵਾਲੀ, ਉਹ ਵੀ ਆਪਾਂ ਦੇਖਾਂਗੇ। ਬਣੇ ਰਹੋ ਭਾਈ ਸਫ਼ਰ ਦੇ ਨਾਲ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਚੱਲਦੇ ਹਾਂ ਅੱਗੇ ਵੱਲ।
ਲਖੇਰੀ ਆਪਾਂ ਪਹੁੰਚਣ ਵਾਲੇ ਆ ਜੀ, ਤੇ ਲਖੇਰੀ ਪਹੁੰਚਣ ਤੋਂ ਪਹਿਲਾਂ ਭਾਈ ਆਹ ਛੋਟੇ ਮੋਟੇ ਟਿੱਬੇ ਜਿਹੇ ਆਏ ਆ, ਪਹਾੜ ਆਏ ਆ, ਤੇ ਹੈਗੇ ਹਰੇ ਭਰੇ ਹੈਗੇ, ਵਧੀਆ ਹੈਗੇ, ਦੇਖ ਕੇ ਵੀ ਵਧੀਆ ਮਨ ਜਿਹਾ ਲੱਗਿਆ ਹੋਇਆਗਾ। ਬਾਹਲਾ ਹੀ ਸਾਫ਼ ਰਾਹ ਜੇ ਤੇ ਮਨ ਵੀ ਨਹੀਂ ਲੱਗਦਾ ਵੀ ਕੱਲੀਆਂ ਗੱਡੀਆਂ ਜੀਆਂ ਆਈ ਜਾਣ, ਤੇ ਆਹ ਕੁਦਰਤ ਦੇਖ ਕੇ ਵਧੀਆ ਲੱਗਦਾਗਾ। ਉਹ ਦੇਖੋ ਇਧਰਲੇ ਪਾਸੇ ਦੂਰ ਵੀ ਪਹਾੜ ਜਿਹੜੇ ਦਿਖੀ ਜਾਂਦੇ ਹੈਗੇ, ਪਰ ਆ ਸੜਕ ਨੂੰ ਆਪਣੇ ਵਾਲੀ ਨੂੰ ਕੋਈ ਚੜ੍ਹਾਈ ਨਹੀਂ ਆਉਂਦੀਗੀ, ਮਾੜੀ ਮੋਟੀ ਜੀ ਕੀ ਕਹਿਣਾ, ਪਰ ਜ਼ਿਆਦਾ ਚੜ੍ਹਾਈ ਨਹੀਂ ਆਉਂਦੀ। ਪਤਾ ਨਹੀਂ ਤਾਂ ਭਾਈ ਪਹਾੜ ਪਾਸੇ ਰਹਿ ਜਾਂਦੇ ਹੈਗੇ, ਆਸੇ ਪਾਸੇ ਹੀ ਰਹਿ ਜਾਂਦੇ ਆ ਜੀ। ਜੇ ਉੱਤੋਂ ਦੀ ਕੱਢੀ ਹੁੰਦੀ ਸੜਕ ਫਿਰ ਤਾਂ ਚੜ੍ਹਾਈ ਪੈ ਜਾਂਦੀ। ਤੇ ਆਪਣਾ ਸਾਈਕਲ ਦੇਖ ਲਓ ਜੀ, ਲੰਡਾ ਕਰਤਾ ਆਪਾਂ, ਮੂਹਰਲਾ ਵੀ ਮਗਰਿਆੜ ਲਾਤਾ ਤੇ ਮਗਰਲਾ ਵੀ ਲਾਤਾ। ਕਿਉਂ ਹਰਪਾਲ, ਲੋਟ ਲੱਗਦਾ ਹੁਣ? ਹਾਂ ਹਾਂ ਹਾਂ, ਕਹਿੰਦਾ ਠੀਕ ਹੈ। ਤੇ ਹੁਣ ਆਪਾਂ ਢਾਬਾ ਉਡੀਕਦੇ ਆ ਜੀ ਕੋਈ, ਜਿੱਥੇ ਡੱਗੀ ਬਣੀ ਹੋਵੇ, ਖੇਲ ਬਣੀ ਹੋਵੇ, ਕੱਪੜੇ ਧੋਣੇ ਆ ਬਸ ਆਪਾਂ ਖੜ ਕੇ। ਸੰਦੀਪ ਥੋੜਾ ਜਿਹਾ ਮਗਰ ਆਈ ਜਾਂਦਾ ਹੈਗਾ। ਢਾਬਾ ਆ ਗਿਆ ਜੀ, ਤੇ ਆਪਾਂ ਆਪਣੀ ਸਾਰੀ ਟਿੰਡ ਫੌੜੀ ਜਿਹੜੀ ਭਾਈ ਖਿਲਾਰ ਲਈ ਹੈਗੀ। ਬੈਗ ਬੂਗ ਸਾਰੇ ਖੋਲਤੇ, ਕਿਉਂਕਿ ਪਾਣੀ ਦਿਖ ਗਿਆ ਖੁੱਲਾ ਡੁੱਲਾ ਤੇ ਵਧੀਆ ਡੱਗੀ ਬਣੀ ਹੋਈ ਹੈਗੀ, ਤੇ ਫਰਸ਼ ਵੀ ਲੱਗੀ ਹੋਈ ਹੈਗੀ, ਤੇ ਆਹ ਆਪਣਾ ਲੀੜਾ ਲੱਤਾ ਪਿਆ ਗਾ ਸਾਰਾ। ਤੇ ਇਹਨੂੰ ਆਪਾਂ ਧੋਣੇ ਆ। ਸਾਬਣ ਆਪਾਂ ਲੈ ਆਏ ਜੀ। ਹਰਪਾਲ, ਸਾਬਣ ਹੋਰ ਹੀ ਆ ਨਾ ਉਸ ਵਾਲ ਇਹਨੇ ਤਾਂ ਕਦੋਂ ਨਿਖਾਰ ਲਿਆਂਦਾ ਯਾਰ, ਕਿ ਕਰ ਦੂ ਲੋਟ? ਕਰ ਦੂਗੀ ਹਨਾ। ਤੇ ਸਾਰੇ ਬਾਈ ਆਪਾਂ ਕੱਪੜੇ ਧੋਣੇ ਆਗੇ। ਲਗਭਗ ਆਪਾਂ ਆਹ ਢਾਬੇ ਤੇ ਹੁਣ ਡੇਢ ਤੋਂ ਦੋ ਘੰਟੇ ਰੁਕਾਂਗੇ। ਧੋ ਕੇ ਕੱਪੜੇ ਸੁਕਾ ਕੇ ਤੇ ਆਪ ਵੀ ਨਹਾ ਕੇ ਤੇ ਫਿਰ ਆਪਾਂ ਅੱਗੇ ਵੱਲ ਵਧਾਂਗੇ ਜੀ, ਕਿਉਂਕਿ ਕੱਪੜੇ ਬਹੁਤ ਆਪਣੇ ਖਰਾਬ ਹੋਏ ਪਏ ਆ। ਹੈਗਾ ਸੀਗੀ ਜੇ ਇੱਕ ਆਹ ਪੈਟਰੋਲ ਪੰਪ ਵਾਲਿਆਂ ਨੇ ਦਿੱਤੀ ਸੀਗੀ, ਹੋ ਗਿਆ ਲਗਭਗ ਇਹਨੂੰ ਦੋ ਮਹੀਨਾ ਆਹ ਟੀ-ਸ਼ਰਟ ਨੂੰ, ਅੱਜ ਪਾਈ ਹੈਗੀ ਇਹ, ਕੱਢ ਲਈ ਅੱਜ, ਇਹਨੂੰ ਵੀ ਹਵਾ ਲਵਾਉਣੇ ਅੱਜ। ਤੇ ਬਾਅਦ ਚ ਨਹਾ ਨੂਹ ਕੇ ਕੱਪੜੇ ਸਾਰਾ ਕੁਝ ਧੋ ਕੇ ਚਾਹ ਬਾਈ ਨੂੰ ਦੋ ਦੋ ਕੱਪ ਕਿਹਾ ਹੋਇਆਗਾ, ਸੰਦੀਪ ਹਜੇ ਤੱਕ ਨਹੀਂ ਪਹੁੰਚਿਆ। ਚਾਹ ਪੀ ਕੇ ਕੱਪੜੇ ਧੋਣ ਲੱਗਾਂਗੇ ਤੇ ਫਿਰ ਅੱਗੇ ਦੀ ਕਾਰਵਾਈ ਪਾਵਾਂਗੇ।
ਬਸ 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 ਬਸ, ਰੱਖ ਦੇ, ਰੱਖ ਦੇ, ਇਹ ਥੱਲੇ ਰੱਖ ਦੇ, ਥੱਲੇ ਰੱਖ ਦੇ। ਕਰਨੀ ਹੈ ਕਰੀ।
ਇਹ ਆ ਭਾਈ ਆਪਣਾ ਖਾਣ ਪੀਣ। ਆਹ ਮੂੰਗੀ ਮਸਰੀ ਦੀ ਦਾਲ ਹੈ ਤੇ ਨਾਲ ਹੈਗੀ ਹੈਗੀ ਆਹ ਬਾਟੀ, ਦਾਲ ਬਾਟੀ।
ਦਾਲ ਬਾਟੀ,
ਆਹ ਪਤਾ ਨਹੀਂ ਕੀ ਹੈ, ਗੰਢੇ ਲੱਗਦੇ ਹੈਗੇ, ਹਰੀਆਂ ਮਿਰਚਾਂ ਤੇ ਗੰਢਾ ਟੋਟਾ ਗਾ।
ਤੜਕੇ ਸਪਾਈਸੀ ਕਰਨ ਵਾਸਤੇ।
ਇਹੀ ਮਿਲਿਆ ਜੀ ਅੱਜ ਇੱਥੋਂ, ਰੋਟੀ ਮਿਲੀ ਨਹੀਂ ਹੈਗੀ। ਨੇੜੇ ਤੇੜੇ ਹੋਰ ਕੋਈ ਢਾਬਾ ਹੈ ਨਹੀਂ ਸੀਗਾ। ਬੜਾ ਵਧੀਆ ਲੱਗਦਾ ਜੀ ਨਹਾ ਧੋ ਕੇ, ਤੇ ਕੱਪੜੇ ਵੀ ਸਾਰੇ ਧੋਤੇ ਗਏ। ਵਾਹਵਾ ਦਿਨਾਂ ਤੋਂ ਭਾਈ ਕੱਪੜੇ ਜਿਹੜੇ ਧੋਤੇ ਨਹੀਂ ਗਏ ਸੀ। ਕਦੇ ਪਾਣੀ ਮਿਲ ਜਾਂਦਾ ਸੀ ਤਾਂ ਸਮਾਂ ਨਹੀਂ ਮਿਲਦਾ ਸੀ, ਸਮਾਂ ਮਿਲ ਜਾਂਦਾ ਸੀ ਤਾਂ ਪਾਣੀ ਨਹੀਂ ਮਿਲਦਾ ਸੀਗਾ। ਇਦਾਂ ਦੇ ਕੁਛ ਗੱਲਬਾਤ ਹੋਈ ਪਈ ਸੀਗੀ। ਤੇ ਅੱਜ ਵੀਡੀਓ ਹੁਣ ਤੱਕ ਬਾਈ ਬਹੁਤ ਘੱਟ ਬਣੀ ਹੈਗੀ, ਕਿਉਂਕਿ ਆਪਣਾ ਸੰਦ ਸੰਦੇੜਾ ਜਿਹੜਾ ਸਾਰਾ ਕੁਛ ਹੀ ਜਵਾਬ ਦੇ ਗਿਆ ਸੀਗਾ। ਤੇ ਸਵੇਰ ਦਾ ਭਾਈ ਪੰਗੇ ਲੈਣਾ ਆਉਣਾਗਾ, ਤੇ ਹੁਣ ਜਾ ਕੇ ਕਿਤੇ ਸਾਢੇ ਚਾਰ ਹੋ ਗਏ, ਤੇ ਹੁਣ ਆਪਣਾ ਆਹ ਮੈਕ ਆ ਜਿਹੜਾ ਹੁਣ ਚੱਲਿਆਗਾ, ਹੁਣ ਆਵਾਜ਼ ਇਹਦੇ ਵਿੱਚ ਆਉਣ ਲੱਗੀ ਆ। ਤੇ ਹੁਣ ਜਾਂਦੇ ਹੋਏ ਫਿਰ ਗੱਲਾਂ ਬਾਤਾਂ ਕਰਾਂਗੇ। ਤੇ ਆਉਂਦੇ ਆ ਆਪਣੇ ਸਾਥੀ ਜੀ ਪਿੱਛੇ, ਤੇ ਫਿਰ ਆਪਾਂ ਚੱਲਦੇ ਆ ਅੱਗੇ ਨੂੰ। ਦਿੱਲੀ ਲਿਖਿਆ ਜੀ ਚਾਰ ਸੌ ਤਿੰਨ ਕਿਲੋਮੀਟਰ ਪਈ ਆ ਕਹਿੰਦੇ ਹਜੇ ਦਿੱਲੀ, ਤੇ ਆਗਰਾ ਹੈਗਾ ਤਿੰਨ ਸੌ ਪੱਚੀ ਕਿਲੋਮੀਟਰ। ਇੱਧਰ ਆਪਣਾ ਉੱਤਰ ਪ੍ਰਦੇਸ਼ ਵੀ ਨਾਲ ਹੀ ਆ ਕੇ ਕਿਤੇ ਨਾ ਕਿਤੇ ਲੱਗ ਜਾਂਦਾਗਾ, ਜ਼ਿਆਦਾ ਦੂਰ ਨਹੀਂ ਹੈਗਾ ਜੀ ਉੱਤਰ ਪ੍ਰਦੇਸ਼ ਵੀ। ਪਰ ਆਪਾਂ ਉਧਰ ਨੂੰ ਨਹੀਂ ਜਾਣਾ, ਆਪਾਂ ਤਾਂ ਦਿੱਲੀ ਕਣੀ ਜਾਣਾ ਭਾਈ। ਇਹ ਆਪਾਂ ਲਖੇਰੀ ਇਲਾਕੇ ਦੇ ਵਿੱਚ ਫਿਰਦੇ ਹਾਂ ਜੀ, ਲਖੇਰੀ ਲਾਖੇਰੀ ਤੇ ਬੂੰਦੀ ਜਿਹੜਾ ਜ਼ਿਲ੍ਹਾ ਗਾ। ਆਪਾਂ ਦੋਨੇ ਮਗਰਿਆੜ ਲਾਤੇ ਜੀ, ਇੱਕ ਤਾਂ ਆਹ ਮੂਹਰਲਾ ਤੇ ਮਗਰਲੇ ਚੱਕੇ ਵਾਲਾ ਵੀ। ਹੁਣ ਗੱਡੀ ਠੀਕ ਲੱਗਦੀ ਹੈਗੀ। ਇੱਕ ਤਾਂ ਆਥਣ ਵੇਲਾ ਜਿਹਾ ਹੋਇਆ ਪਿਆ ਜੀ, ਤੇ ਪਹਾੜਾਂ ਦੇ ਵਿੱਚ ਦੀ ਮਾੜਾ ਮੋਟਾ ਜਿਹਾ ਜਦੋਂ ਸੂਰਜ ਪੈਂਦਾਗਾ ਤੇ ਬੜਾ ਸੋਹਣਾ ਲੱਗਦਾ। ਤੇ ਪਹਾੜ ਵੀ ਸਾਰੇ ਇੱਧਰ ਹਰੇ ਭਰੇ ਹੈਗੇ, ਬਹੁਤ ਵਧੀਆ ਲੱਗਦੇ ਹੈਗੇ। ਆਹ ਪਤਾ ਨਹੀਂ ਕੀ ਵੇਚੀ ਜਾਂਦੇ ਆ ਜੀ। ਇਹ ਕਿਆ ਹੈ ਜੀ? ਅੱਛਾ, गायों को पाने के लिए ਗਊਸ਼ਾਲਾ ਹੈ, ਗਊਸ਼ਾਲਾ, ਗਊਸ਼ਾਲਾ ਹੈ ਜੀ। ਇੱਥੋਂ ਕੱਖ ਖਰੀਦ ਕੇ ਤੇ ਕਹਿੰਦੇ ਗਊਆਂ ਨੂੰ ਪਾ ਕੇ ਜਾਓ ਜੀ। ਗਊਸ਼ਾਲਾ ਬਣੀ ਹੋਈ ਹੈਗੀ।
ਇੰਨਾ ਆਥਣ ਹੋਇਆ ਨਹੀਂ ਜੀ ਜਿੰਨਾ ਆਥਣ ਲੱਗੀ ਜਾਂਦਾ ਭਾਈ, ਕਿਉਂਕਿ ਆਸੇ-ਪਾਸੇ ਪਹਾੜ ਹੈ ਤੇ ਉਹਨਾਂ ਕਰਕੇ ਭਾਈ ਧੁੱਪ ਜੀ ਜਮੇ ਹੀ ਗਈ। ਤੇ ਜੇ ਆਪਾਂ ਦੂਰ ਨਿਗਾਹ ਮਾਰ ਗਏ ਪਹਾੜਾਂ ਵੱਲ ਤਾਂ ਉਧਰ ਧੁੱਪ ਹੈਗੀ ਆ ਹਜੇ, ਉਹ ਫਿਰਦੀ ਹੈ ਪਰਾਂ ਜੀ। ਗਾਹਾਂ ਤਾਂ ਪਤਾ ਨਹੀਂ ਜੀ ਰਾਹ ਕਿੱਦਾਂ ਦਾ ਆਊਗਾ, ਪਰ ਫਿਲਹਾਲ ਇੱਥੇ ਮਨ ਪੂਰਾ ਲੱਗਿਆ ਹੋਇਆਗਾ। ਜੀ ਕਰਦਾ ਕੰਧ ਤੇ ਬੈਠੇ ਰਹੀਏ ਤੇ ਪਹਾੜ ਦੇਖੀ ਚੱਲ ਗਏ। ਵਧੀਆ ਠੰਡੀ ਹਵਾ ਗੀ। ਟਰੱਕ ਬਹੁਤ ਲੰਘਦੇ ਆ ਜਿੱਧਰ। ਜਿੱਦਾਂ ਦੀ ਇਹ ਸੜਕ ਹੈਗੀ ਵੀ ਵੱਡੀ ਸੜਕ ਨਹੀਂ ਹੈਗੀ, ਆਪਾਂ ਉਹ ਬਾਹਰਲੀ ਸੜਕ ਤੋਂ ਤਾਂ ਅੰਦਰ ਨੂੰ ਮੁੜ ਗਏ ਆਂਗੇ, ਤੇ ਪਰ ਫਿਰ ਵੀ ਸਾਧਨ ਬਹੁਤ ਆਉਂਦੇ ਜਾਂਦੇ ਹੈਗੇ। ਇਹ ਨਹੀਂ ਹੈਗਾ ਵੀ ਜਮਾ ਸੁੰਨੀ ਸੜਕ ਹੈਗੀ। ਇੱਕ ਟਰੱਕਾਂ ਵਾਲੇ ਵੀਰ ਭਾਈ ਬਹੁਤ ਆਉਂਦੇ ਆ ਇੱਧਰ, ਤੇ ਬਹੁਤ ਹੀ ਭਾਈ ਸੋਹਣੀ ਸੜਕ, ਬਹੁਤ ਵਧੀਆ ਸਫ਼ਰ ਆ ਇਹ, ਮਨ ਲੱਗਿਆ ਹੋਇਆਗਾ। ਤੇ ਬਾਕੀ ਪਤਾ ਨਹੀਂ ਜੀ ਰਾਤ ਕਿੱਥੇ ਪਊਗੀ, ਹਜੇ ਗਾਂਹ ਜਾਏ ਤੋਂ ਪਤਾ ਲੱਗੂਗਾ, ਹਨੇਰਾ ਹੋਏ ਤੋਂ ਪਤਾ ਲੱਗੂਗਾ, ਕਿਉਂਕਿ ਨਾ ਕੋਈ ਸੜਕ ਦੇ ਉੱਤੇ ਲਾਈਟ ਆ ਨਾ ਬੱਲਬ, ਕੁਛ ਨਹੀਂ ਹੈਗਾ, ਤੇ ਜਾਈ ਜਾਂਦੇ ਆ ਬਸ। ਸਾਰਿਆਂ ਦਾ ਤਾਂ ਪਤਾ ਨਹੀਂ ਜੀ, ਪਰ ਆਪਣੇ ਆਪ ਨੂੰ ਨਾ ਇਦਾਂ ਲੱਗਿਆ ਲੱਗਿਆ ਕਿ ਹੈਗਾ ਹੀ ਹੈਗਾ ਵੀ ਸਮੁੰਦਰ ਦੀ ਦੁਨੀਆ ਨਾਲੋਂ ਪਹਾੜਾਂ ਦੀ ਦੁਨੀਆ ਦੇ ਵਿੱਚ ਜਦੋਂ ਆਉਣੇ ਆਗੇ, ਪਹਾੜਾਂ ਦੇ ਵਿੱਚ ਜਦੋਂ ਆਉਣੇ ਆਗੇ ਤੇ ਪਹਾੜਾਂ 'ਚ ਵੱਧ ਜੀ ਲੱਗਦਾਗਾ ਸਮੁੰਦਰਾਂ ਨਾਲੋਂ। ਸਮੁੰਦਰਾਂ ਤੋਂ ਬੰਦਾ ਦੋ ਦਿਨ ਚਾਰ ਦਿਨ ਛੇਤੀ ਅੱਕ ਜਾਂਦਾ ਗਾ, ਪਰ ਮੇਰੇ ਖਿਆਲ ਨਾਲ ਪਹਾੜਾਂ ਤੋਂ ਬੰਦਾ ਛੇਤੀ ਅੱਕਦਾ ਨਹੀਂ ਹੈਗਾ, ਕਿਉਂਕਿ ਜਦੋਂ ਵੀ ਆਪਾਂ ਨੂੰ ਪਹਾੜ ਦਿਖਦੇ ਆ ਤਾਂ ਬੜਾ ਚੰਗਾ ਲੱਗਦਾ ਜੀ। ਸਮੁੰਦਰ ਬਸ ਇੱਕ ਦੋ ਵਾਰੀ ਦੇਖਿਆ ਸੀ, ਫਿਰ ਇਦਾਂ ਲੱਗਦਾ ਸੀਗਾ ਵੀ ਕਦੋਂ ਦੂਰ ਜਾਈਏ, ਕਦੋਂ ਪਾਸੇ ਜਾਈਏ। ਇੱਕ ਤਾਂ ਉੱਥੇ ਗਰਮੀ ਬਹੁਤ ਹੁੰਦੀ ਹੈ, ਚਿਪ ਚਿਪ ਹੋਈ ਜਾਂਦੀ ਹੈਗੀ, ਤੇ ਪਰ ਪਹਾੜਾਂ ਦੀ ਗੱਲਬਾਤ ਤਾਂ ਹੋਰ ਹੀ ਹੈਗੀ। ਕੋਟੇ ਤੋਂ ਨਾ ਜੀ ਆਪਾਂ ਬੂੰਦੀ ਵਾਲੀ ਸੜਕ ਨੂੰ ਛੱਡ ਕੇ ਤੇ ਇਧਰਲੇ ਪਾਸੇ ਆ ਗਏ ਸੀਗੇ।
ਸਵਾਈ ਮਾਧੋਪੁਰ,
ਕੋਈ ਲਿਖਿਆ ਪਿੰਡ ਸ਼ਹਿਰ ਦਾ ਨਾਂ?
ਸਵਾਈ ਮਾਧੋਪੁਰ ਜਾਣਾ ਆਪਾਂ।
ਟੋਕ ਲਿਖਿਆ ਹੋਇਆ।
ਨਹੀਂ ਨਹੀਂ, ਉਹ ਸਵਾਈ ਮਾਧੋਪੁਰ ਪੰਤਾਲੀ ਕਿਲੋਮੀਟਰ।
ਹਾਂ, ਸਵਾਈ ਮਾਧੋਪੁਰ ਪੰਤਾਲੀ ਕਿਲੋਮੀਟਰ ਹੈ।
ਹਾਂ,
ਸਵਾਈ ਮਾਧੋਪੁਰ ਵੱਲ ਨੂੰ ਆਪਾਂ ਜਾਈ ਜਾਂਦੇ ਆ, ਤੇ ਜੇ ਆਪਾਂ ਉਧਰ ਹੀ ਜਾਈ ਜਾਂਦੇ ਨਾ ਜੀ ਵੱਡੀ ਸੜਕ ਤੇ, ਹੈ ਤਾਂ ਉਹ ਖੁੱਲੀ ਡੁੱਲੀ ਸੀਗੀ ਵਧੀਆ ਸੜਕ, ਪਰ ਆਪਣੇ ਆਹ ਭਾਈ ਆਹ ਗੱਲਾਂ ਬਾਤਾਂ ਰਹਿ ਜਾਂਦੀਆਂ ਸਾਰੀਆਂ ਹੀ। ਆਹ ਵੀ ਬਹੁਤ ਵਧੀਆ ਜਗ੍ਹਾ ਗੀ ਰਾਜਸਥਾਨ ਦੀ। ਕਿਉਂ ਸੰਦੀਪ ਆਇਆ ਇੱਧਰ? ਹੈਂ?
ਮੈਂ ਇੱਕ ਗੱਲ ਦੱਸਾਂ ਵੀ ਮੈਨੂੰ ਐਵੇਂ ਲੱਗਦਾ ਸੀ ਰਾਜਸਥਾਨ 'ਚ ਹਰੇਕ ਜਗ੍ਹਾ ਟਿੱਬੇ ਆ, ਬਟ ਇਹ ਗਲਤੀ ਸੀ ਮੇਰੀ ਦੇਖ ਸੋਚਣ ਵਾਲੀ।
ਹਾਂ ਵੀ ਹਰੇਕ ਜਗ੍ਹਾ ਹਰੇਕ ਜਗ੍ਹਾ ਵੀ ਟਿੱਬੇ ਹੀ ਹੈ।
ਇਹ ਤਾਂ ਹਿਮਾਚਲ ਵਾਲਾ ਏਰੀਆ ਲੱਗਦਾ, ਥੋੜਾ ਥੋੜਾ ਭੁਲੇਖਾ ਪਾਉਂਦਾ ਹਿਮਾਚਲ ਦਾ।
ਨਹੀਂ ਹਾਂ, ਪਰ ਜਦ ਥੋੜਾ ਜਿਹਾ ਹਨੇਰਾ ਹੋ ਗਿਆ ਨਾ ਤੇ ਆਪਾਂ ਨੂੰ ਇਹ ਰਾਹ ਤੰਗ ਵੀ ਕਰੂਗਾ।
ਫਿਰ ਹੋਰ ਕੋਈ ਭੁਲੇਖਾ ਪੈ ਭੁਲੇਖਾ ਹੋਰ ਹੀ ਪਾਉਣ ਲੱਗ ਜੂ ਫਿਰ।
ਹਾਂ, ਹੁਣ ਇਹ ਦੁਆ ਭੁਲੇਖੇ ਵੀ ਪੈਣਗੇ ਜਦੋਂ ਕਿਸੇ ਪਾਸੇ ਲੱਗੇ ਨਾ ਤਣ ਪੱਤਣ।
ਹਾਂ।
ਇਹ ਜਿਹੜੀ ਸੜਕ ਆ ਨਾ ਜੀ, ਇਹ ਜਿਹੜੀ ਜਗ੍ਹਾ ਹੈਗੀ ਹੈਗੀ, ਜਦੋਂ ਆਪਾਂ ਕੋਟੇ ਤੋਂ ਤੁਰਦੇ ਆ ਬੂੰਦੀ ਵੱਲ ਨੂੰ, ਲਗਭਗ ਬਸ ਛੇ ਸੱਤ ਕਿਲੋਮੀਟਰ ਆਉਣੇ ਆਗੇ ਤੇ ਚੰਬਲ ਨਦੀ ਨੂੰ ਪਾਰ ਕਰਦੀ ਤੇ ਇੱਕ ਬਸ ਸੱਜੇ ਹੱਥ ਨਾਲ ਇੱਕ ਸੜਕ ਮੁੜ ਜਾਂਦੀ ਹੈ ਜੀ, ਪੁਲ ਤੋਂ ਪਹਿਲਾਂ ਹੀ ਸੜਕ ਮੁੜ ਜਾਂਦੀ ਹੈ ਤੇ ਇੱਧਰ ਨੂੰ ਆ ਜਾਂਦੀ ਹੈ, ਲਖੇਰੀ ਵੱਲ ਨੂੰ ਮੁੜਦੀ ਹੈ ਤੇ ਉਧਰਲੇ ਪਾਸੇ ਇਹ ਆ ਜਗ੍ਹਾ ਜੀ ਲਖੇਰੀ ਵੱਲ। ਤੇ ਬਹੁਤ ਹੀ ਸੋਹਣਾ ਭਾਈ ਆਲਾ ਦੁਆਲਾ, ਤੇ ਇਧਰਲੇ ਪਾਸੇ ਤੂੜੀ ਵੀ ਬਹੁਤ ਹੈਗੀ। ਖੁੱਲੇ ਜਿਹੇ ਜਿੱਥੇ ਥਾਂ ਪਏ ਆ ਨਾ, ਵੱਡੇ ਵੱਡੇ ਕੁੱਪ ਲੱਗੇ ਹੋਏ ਆ ਤੇ ਉੱਥੋਂ ਆਹ ਭਰ ਭਰ ਜਾਂਦੇ ਹੈਗੇ। ਸੜਕ ਇਹ ਚੱਲਦੀ ਰਹਿੰਦੀ ਹੈਗੀ ਤੇ ਪਰ ਇਹ ਥੋੜੇ ਟਾਈਮ ਨੂੰ ਨਾ ਆਪਾਂ ਨੂੰ ਤੰਗ ਕਰੂਗੀ ਇਹ ਸੜਕ, ਰਾਹ ਇਹ ਤੰਗ ਕਰੂਗਾ, ਹਨੇਰਾ ਹੋ ਜਾਊਗਾ, ਸਾਧਨ ਜ਼ਿਆਦਾ ਆਉਂਦੇ ਆ ਤੇ ਰਹਿਣ ਟਿਕਾਣਾ ਵੀ ਇੱਥੇ ਕੋਈ ਹੈ ਨਹੀਂਗਾ ਤੇ ਰੁਕ ਵੀ ਨਹੀਂ ਆਪਾਂ ਸਕਦੇ। ਬਾਕੀ ਦੇਖੀ ਜਾਊ ਜੀ, ਕੇਰਾਂ ਦਾ ਜੀ ਲੱਗਿਆ ਹੋਇਆਗਾ। ਅੱਜ ਇਹ ਤਾਂ ਨਹੀਂ ਪਤਾ ਜੀ ਰਾਤ ਕਿੱਥੇ ਜੇ ਪਊਗੀ ਤੇ ਆਹ ਸੜਕ ਜਿਹੜੀ ਤੇ ਜਾਈ ਜਾਂਦੇ ਆਪਾਂ ਨੂੰ ਕਿੰਨਾ ਕੁ ਤੰਗ ਕਰੂਗੀ। ਪਰ ਕਿਲੋਮੀਟਰ ਆਉਂਦੇ ਨਹੀਂ, ਅੱਧੀ ਕਿਲੋਮੀਟਰ ਆਉਂਦੇ ਨਹੀਂ, ਪਹਿਲਾਂ ਬ੍ਰੇਕਾਂ ਵੱਜ ਜਾਂਦੀਆਂ ਨੇ। ਕਿਸੇ ਪਾਸਿਓਂ ਇਹ ਲੱਗਦਾ ਹੀ ਨਹੀਂ ਵੀ ਆਪਾਂ ਰਾਜਸਥਾਨ ਵੀ ਰਾਜਸਥਾਨ ਦੇ ਵਿੱਚ ਫਿਰਦੇ ਆਂਗੇ, ਕਿਉਂਕਿ ਰਾਜਸਥਾਨ ਦਾ ਨਾਮ ਜਿਵੇਂ ਹੀ ਆਪਣੀ ਜ਼ਬਾਨ ਤੇ ਆਉਂਦਾਗਾ, ਜਿਹੜੇ ਆਪਾਂ ਨੂੰ ਟਿੱਬੇ ਚੇਤੇ ਆ ਜਾਂਦੇ ਹੈਗੇ, ਰੇਤ ਚੇਤੇ ਆ ਜਾਂਦੀ ਹੈ ਬਸ ਵੀ ਟਿੱਬੇ ਟਿੱਬੇ, ਗਰਮੀ ਹੈਗੀ ਉੱਥੇ ਤਾਂ। ਪਰ ਇਸ ਵੇਲੇ ਦਾ ਮੌਸਮ ਭਾਈ ਇੱਥੇ ਬਹੁਤ ਵਧੀਆ, ਠੰਡਾ ਇਲਾਕਾ ਇਹ ਤੇ ਪਹਾੜ ਬਹੁਤ ਸੋਹਣੇ ਆ ਤੇ ਪਹਾੜਾਂ ਦੇ ਥੱਲੇ ਆਹ ਦੇਖੋ ਤੁਸੀਂ, ਆਹ ਸਾਰੀ ਜਿਹੜੀ ਹਰਿਆਲੀ ਆ ਨਾ, ਇਹ ਸਰੋਂ ਆ ਜੀ। ਆ ਪੀਲੇ ਪੀਲੇ ਫੁੱਲ ਜੇ ਹੈਗੇ, ਸਰੋਂ ਖੜੀ ਹੋਈ ਆ, ਸਾਰੀ ਸਰੋਂ ਬੀਜੀ ਹੋਈ ਹੈਗੀ ਤੇ ਵਿਚਕਾਰ ਲੋਕ ਵੀ ਰਹਿੰਦੇ ਹੈਗੇ, ਉਹ ਵਿਚਾਲੇ ਦੂਰ ਘਰ ਵੀ ਹੈਗੇ। ਬਹੁਤ ਹੀ ਸੋਹਣਾ ਇਲਾਕਾ ਜੀ ਇਹ, ਬਹੁਤ ਜ਼ਿਆਦਾ ਸੋਹਣਾ। ਆਓ ਜਿਹੜੇ ਸਾਹਮਣੇ ਤੁਸੀਂ ਘਰ ਦੇਖੀ ਜਾਂਦੇ ਹੋ ਜੀ, ਇਹ ਜਗ੍ਹਾ ਦਾ ਨਾਂ ਹੈਗਾ ਇੰਦਰਾਗੜ੍ਹ। ਇਹ ਦੋ ਇੰਦਰਾਗੜ੍ਹ ਆ ਜੀ, ਇੱਕ ਰਾਜਸਥਾਨ ਦੇ ਵਿੱਚ ਪੈ ਜਾਂਦਾ ਤੇ ਇੱਕ ਮੱਧ ਪ੍ਰਦੇਸ਼ ਦੇ ਵਿੱਚ ਪੈ ਜਾਂਦਾਗਾ। ਆਪਾਂ ਰਾਜਸਥਾਨ ਵਾਲੇ ਇੰਦਰਗੜ੍ਹ ਦੇ ਵਿੱਚ ਖੜੇ ਹੋਏ ਆਂਗੇ। ਇਹ ਭਾਈ ਕਿਲਿਆਂ ਵਜੋਂ ਤੇ ਨਦੀਆਂ ਵਜੋਂ ਤੇ ਪਹਾੜਾਂ ਵਜੋਂ ਮਸ਼ਹੂਰ ਹੈਗਾ। ਹੋ ਜੇ ਪਿੱਛੇ ਪਾਸਲੇ ਪਿਛਲੇ ਪਾਸੇ ਪਹਾੜ ਦੇ ਉੱਤੇ ਨਿਗਾਹ ਮਾਰੀਏ ਤਾਂ ਇੱਕ ਕਿਲ੍ਹਾ ਗਾ। ਕਿਲ੍ਹੇ ਦਾ ਨਾਮ ਵਗੈਰਾ ਤਾਂ ਆਪਾਂ ਨੂੰ ਨਹੀਂ ਪਤਾ ਜੀ ਕਿਹੜਾ ਕਿਲ੍ਹਾ ਗਾ, ਤੇ ਪਰ ਕਾਫੀ ਇੱਥੇ ਇਤਿਹਾਸਿਕ ਥਾਵਾਂ ਨੇ। ਤੇ ਜੇ ਇੱਧਰ ਨੂੰ ਨਿਗਾਹ ਮਾਰੀਏ ਤੇ ਜਿੱਧਰ ਸੰਦੀਪ ਹੋਣੀ ਖੜੇ ਆ ਤਾਂ ਬਹੁਤ ਹੀ ਸੋਹਣਾ ਭਾਈ ਪਾਣੀ ਜਿਹੜਾ ਥੱਲੇ ਡਿੱਗਦਾ ਗਾ।
ਇੱਥੋਂ ਆਪਾਂ ਲੱਗਦੇ ਨਹੀਂ ਜੀ ਰਾਜਸਥਾਨ ਦੇ ਵਿੱਚ ਆਂਗੇ। ਇਹ ਰਾਜਸਥਾਨ ਦਾ ਭਾਈ ਇੰਦਰਗੜ੍ਹ ਦਾ ਇਲਾਕਾ ਬਹੁਤ ਹੀ ਸੋਹਣਾ ਗਾ, ਆਲੇ ਦੁਆਲੇ ਬਹੁਤ ਹੀ ਸੋਹਣੇ ਪਹਾੜ, ਤੇ ਆਹ ਦੇਖ ਲਓ ਪਾਣੀ ਤੁਸੀਂ ਕਿਹੜੇ ਲੋਟ ਆਉਂਦਾ ਗਾ। ਤੇ ਇਸ ਨਦੀ ਦਾ ਨਾਮ ਹੈਗਾ ਗਾ ਜੀ ਇੰਦਰਾਨੀ, ਇੰਦਰਾਨੀ ਨਦੀ ਹੈ। ਮੇਰੇ ਖਿਆਲ ਨਾਲ ਇੱਕ ਜਿਹੜਾ ਪਿੱਛੇ ਆਪਾਂ ਝਰਨੇ ਦੀ ਗੱਲ ਕਰਦੇ ਸੀ ਵੀ ਡੈਮ ਹੈਗਾ, ਉਹ ਵੀ ਇੱਧਰੋਂ ਹੀ ਆਉਂਦਾ ਗਾ, ਉਹ ਵੀ ਪਿੱਛੇ ਹੀ ਰਹਿ ਜਾਂਦਾ, ਉੱਧਰੋਂ ਹੀ ਆਪਾਂ ਆਏ ਆਂਗੇ। ਚੱਲੀਏ ਸੰਦੀਪ ਭਾਈ ਹੁਣ ਆਪਾਂ, ਹੈਂ ਹਨੇਰਾ ਤਾਂ ਆਪਾਂ ਨੂੰ ਹੋ ਗਿਆ, ਲਾਈਟਾਂ ਤਾਂ ਲੱਗ ਗਈਆਂ ਜਗਣ।
ਚੱਲ ਚੱਲ,
ਆ ਜਾ ਕਰਾਂ ਚੱਲੀਏ ਮਿੱਤਰਾ।
ਪੈਰ ਹੌਲੀ ਹੌਲੀ ਰੱਖੀ ਮਿੱਤਰਾ,
ਹੈਂ
ਪੈਰ ਹੌਲੀ ਹੌਲੀ ਰੱਖੀ, ਕਿਤੇ ਹਨੇਰਾ ਦੇਖਦੇ ਦੇਖਦੇ ਕਿਤੇ ਇੱਥੇ ਤੰਬੂ ਲਾਉਣਾ ਪਏ, ਦੰਦ ਕਢਾ ਕੇ ਬਹਿ ਜਾਈਏ।
ਨਹੀਂ ਨਹੀਂ ਆਏ। ਸਵੇਰੇ ਆਪਾਂ ਭਾਈ ਕੋਟੇ ਤੋਂ ਚੱਲੇ ਸੀਗੇ, ਕੋਟੇ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਤੋਂ ਚੱਲੇ ਸੀਗੇ, ਤੇ ਹੁਣ ਆਪਾਂ ਇੱਕ ਆ ਢਾਬੇ ਤੇ ਰੁਕੇ ਹੋਏ ਆਂਗੇ। ਇਹ ਜਗ੍ਹਾ ਦਾ ਨਾਂ ਹੈਗਾ ਜੀ ਬੇਲਨਗੰਜ ਤੇ ਜ਼ਿਲ੍ਹਾ ਬੂੰਦੀ, ਉਹੀ ਜ਼ਿਲ੍ਹਾ ਚੱਲੀ ਜਾਂਦਾ ਜੀ ਬੇਲਨਗੰਜ। ਤੇ ਇਹ ਇੱਧਰ ਲੰਘਦੀ ਹੈ ਸੜਕ, ਤੇ ਆਪਾਂ ਭਾਈ ਅੱਜ ਦੀ ਰਾਤ ਇੱਥੇ ਕੱਟਾਂਗੇ। ਆਹ ਕਾਨਿਆਂ ਦੀ ਛੱਤ ਪਾਈ ਹੋਈ ਆ ਤੇ ਉੱਤੇ ਕਾਗਜ਼ ਪਾਇਆ ਹੋਇਆ ਹੈਗਾ। ਇਹਨਾਂ ਬਾਈਆਂ ਨਾਲ ਗੱਲਬਾਤ ਕਰੀ, ਕਹਿੰਦੇ ਭਾਈ ਤੁਸੀਂ ਇੱਥੇ ਕੱਟ ਲਓ ਅੱਜ ਦੀ ਰਾਤ, ਪੈ ਜਾਓ। ਆਪਾਂ ਤੰਬੂ ਲਾਵਾਂਗੇ ਜੀ ਇੱਧਰ ਪਾਸੇ ਤੇ ਕਰਕੇ, ਤੇ ਪਰ ਬਾਈਆਂ ਨੇ ਆਪਾਂ ਨੂੰ ਆਹ ਕੰਬਲ ਦਿੱਤਾ ਸੀਗਾ ਇਹਦੇ ਤੇ ਵਿਛਾਉਣ ਵਾਸਤੇ। ਆਹ ਤਖਤਪੋਸ਼ ਪਿਆ ਗਾ, ਤੇ ਬਾਈ ਕਹਿੰਦਾ ਭਾਈ ਤੁਸੀਂ ਇੱਥੇ ਪੈ ਜਾਓ, ਤਖਤਪੋਸ਼ ਤੇ ਪੈ ਜਾਓ। ਪਰ ਇੱਥੇ ਤਾਂ ਆਪਣਾ ਬਾਈ ਜੀ ਮਰੂੰਡਾ ਬਣ ਜਾਊਗਾ ਤਖਤਪੋਸ਼ ਤੇ ਤਾਂ ਬਾਹਰ।
ਨਹੀਂ ਨਹੀਂ, ਆਪਾਂ ਤੰਬੂ ਲਾ ਕੇ ਦੇਖਦੇ ਹਾਂ ਜੇ ਲੋਟ ਆ ਗਿਆ ਤਾਂ।
ਹਾਂ ਠੰਡ ਬਹੁਤ ਹੈਗੀ ਤੇ ਤੰਬੂ ਨਾਲ ਬਿਨਾਂ ਨਹੀਂ ਸਰਨਾ ਆਪਣਾ। ਉੱਤੋਂ ਦੀ ਬਲੇਟ ਕੇ ਜਮਾ ਚੰਗੀ ਤਰ੍ਹਾਂ ਆਹ ਲੈ ਮਾਰਦਾ ਚਲਾ ਕੇ ਕਰਦਾ ਬਾਬਾ ਕਲਾਕਾਰੀ ਹੈ,
ਇਹ ਇਹਦੇ ਇਹ ਇਹਦੇ ਬਿਨਾਂ ਆਪਣੀ ਗਤੀ ਹੈ ਨਹੀਂ ਗੀ ਠੰਡ ਤੋਂ।
ਇਹਦੇ ਬਿਨਾਂ ਨਹੀਂ ਗਤੀ ਹੈਗੀ।
ਜੇ ਨਾ ਹੁੰਦਾ ਨਾ ਤਾਂ ਹੁਣ ਇਕੱਠੇ ਹੋਏ ਪਏ ਹੁੰਦੇ।
ਹੈਲੋ, ਅੱਜ ਦੀ ਵੀਡੀਓ ਭਾਈ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਵੀਡੀਓ ਆਪਣੀ ਅੱਜ ਛੋਟੀ ਬਣੀ ਸੀਗੀ, ਤੇ ਕਿਉਂਕਿ ਬਹੁਤ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆਈ। ਜਦੋਂ ਦੇ ਸਵੇਰ ਤੋਂ ਬਣਾਉਣ ਲੱਗੇ ਭਾਈ, ਚੌਂ ਲੱਗੇ ਦੁਪਹਿਰ ਤੱਕ, ਕਦੇ ਆਵਾਜ਼ ਆ ਜਾ ਕਰੇ ਤੇ ਕਦੇ ਆਉਂਦੀ ਨਹੀਂ ਸੀਗੀ, ਤੇ ਐਂ ਬਸ ਡੰਗ ਜਿਹੇ ਟਪਾਇਆ ਗਾ ਅੱਜ ਮਸਾਂ ਹੀ। ਤੇ ਹੁਣ ਵੀ ਆਹ ਲੱਗੇ ਹੋਏ ਹੈਗੇ, ਹੁਣ ਦਸ ਵਾਰੀ ਪਹਿਲਾਂ ਇਹਨਾਂ ਨੂੰ ਦੇਖਣਾ ਪੈਂਦਾ ਬੋਲ ਬੋਲ ਕੇ, ਹਲੋ ਹਲੋ ਕਰਕੇ, ਤੇ ਆਵਾਜ਼ ਆਉਂਦੀ ਆ ਤਾਂ ਫਿਰ ਠੀਕ ਆ, ਤੇ ਨਹੀਂ ਫਿਰ ਹਰਪਾਲ ਵਾਲੇ ਫੋਨ ਨਾਲ ਬਣਾ ਲਈਦੀ ਆ। ਇੱਕ ਆਹ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਜਸਰੀਨ ਕੌਰ, ਤੇ ਭਾਈ ਇਹ ਜਗਰਾਉਂ ਤੋਂ ਆ। ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ। ਇੱਕ ਆਹ ਹੋਰ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਮਹਿਰ ਕੌਰ, ਤੇ ਬੱਚੀ ਨੂੰ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਇੱਕ ਆਹ ਭਰਾ ਦਾ ਜਨਮ ਦਿਨ ਆ ਜੀ, ਤੇ ਫੋਟੋ ਭੇਜੀ ਹੈਗੀ ਭੈਣ ਹੈਗੀ ਹੈਗੀ ਰਾਜਵਿੰਦਰ ਕੌਰ, ਇੰਦੌਰ ਤੋਂ ਆ ਜੀ ਇਹ। ਤੇ ਇਹ ਭਰਾ ਲੰਡਨ ਦੇ ਵਿੱਚ ਰਹਿੰਦਾ ਗਾ, ਗੁਰਜੀਤ ਸਿੰਘ ਭੋਗਲ, ਲੰਡਨ ਦੇ ਵਿੱਚ ਰਹਿੰਦੇ ਆ ਭਾਈ ਇਹ, ਤੇ ਪਿੰਡ ਇਹਨਾਂ ਦਾ ਲੋਹਾਰਾ ਗਾ। ਤੇ ਇਹਨਾਂ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਭਾਈ ਆਹ ਵਿਆਹ ਦੀ ਵਰ੍ਹੇਗੰਢ ਆ ਜੀ। ਭਾਈ ਸਾਹਿਬ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਮਨਜੀਤ ਕੌਰ। ਇਹਨਾਂ ਦੀ ਵਿਆਹ ਦੀ ਉਣੰਜਵੀਂ ਵਰ੍ਹੇਗੰਢ ਹੈਗੀ ਤੇ ਬਹੁਤ ਬਹੁਤ ਵਧਾਈਆਂ ਜੀ। ਐਸੇ ਤਰ੍ਹਾਂ ਵਧੀਆ ਹੱਸਦੇ ਵਸਦੇ ਰਹਿਣ। ਤੇ ਇਸੇ ਨਾਲ ਹੀ ਵੀਡੀਓ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।